ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਚੈਨਲ Simar Vlog ਤੇ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜਿਹੜੇ ਕੈਨੇਡਾ ਨੂੰ ਜਾਂਦੇ ਨੇ ਜੀ ਪੁੱਤ ਮਾਵਾਂ ਦੇ, ਉਹ ਜਾਂਦਿਆਂ ਨੂੰ ਮਾਵਾਂ ਸੁਨੇਹਾ ਦਿੰਦੀਆਂ ਨੇ ਤੇ ਉਹ ਅਸੀਂ ਤੁਹਾਨੂੰ ਗੀਤ ਰਾਹੀਂ ਸੁਣਾ ਰਹੇ ਹਾਂ। ਲੋਰੀਆਂ ਦੇ ਨਾਲ ਪਾਲਿਆ ਪੁੱਤ, ਅੱਜ ਚੱਲਿਆ ਮੁਲਕ ਪਰਾਏ। ਪੈਰ ਦੇਹਲੀਓਂ ਪੁੱਟਿਆ ਜਦ ਮਾਂ ਮੁੜ ਮੁੜ ਸੀਨੇ ਲਾਵੇ। ਸਾਰਾ ਟੱਬਰ ਰੋਂਦੀ ਮਾਂ ਨੂੰ ਅੱਜ ਕਿੱਦਾਂ ਚੁੱਪ ਕਰਾਵੇ। ਬੜੇ ਔਖੇ ਪੁੱਤ ਤੋਰਨੇ, ਬੂਹੇ ਭੇੜ ਕੇ ਰੋਂਦੀਆਂ ਮਾਵਾਂ। ਬੜੇ ਔਖੇ ਪੁੱਤ ਤੋਰਨੇ, ਬੂਹੇ ਭੇੜ ਕੇ ਰੋਂਦੀਆਂ ਮਾਵਾਂ। ਬੜੇ ਔਖੇ ਪੁੱਤ ਤੋਰਨੇ। ਪੁੱਤ ਨੇ ਜਹਾਜ਼ ਚੜ੍ਹਨਾ, ਦਾਦੀ ਬੇਬੇ ਨਾਲ ਕਰਦੀ ਸਲਾਹਾਂ। ਪੁੱਤ ਨੇ ਜਹਾਜ਼ ਚੜ੍ਹਨਾ, ਬੇਬੇ ਦਾਦੀ ਨਾਲ ਕਰਦੀ ਸਲਾਹਾਂ। ਬੜੇ ਔਖੇ ਪੁੱਤ ਤੋਰਨੇ, ਬੂਹੇ ਭੇੜ ਕੇ ਰੋਂਦੀਆਂ ਮਾਵਾਂ। ਬੜੇ ਔਖੇ ਪੁੱਤ ਤੋਰਨੇ। ਸਿਰ ਉੱਤੇ ਹੱਥ ਰੱਖ ਕੇ ਬਾਪੂ ਅੱਖਾਂ ਪਰਨੇ ਦੇ ਨਾਲ ਪੂੰਝੇ। ਇੱਕ ਬੁੱਢੀ ਮਾਂ ਦੀ ਮਮਤਾ ਕੱਚੇ ਕੋਠੇ ਦੇ ਵਿਲਕਦੀ ਖੂੰਜੇ। ਜਾਂਦਾ ਖਤ ਲਿਖੀਂ ਬੱਚਿਆ, ਮੋਟੇ ਅੱਖਰਾਂ 'ਚ ਲਿਖੀਂ ਸਿਰਨਾਮਾ। ਬੜੇ ਔਖੇ ਪੁੱਤ ਤੋਰਨੇ, ਬੂਹੇ ਭੇੜ ਕੇ ਰੋਂਦੀਆਂ ਮਾਵਾਂ। ਬੜੇ ਔਖੇ ਪੁੱਤ ਤੋਰਨੇ। ਪੋਤਰੇ ਦੀ ਪਿੱਠ ਥਾਪੜੀ, ਦਾਦਾ ਬੈਠ ਗਿਆ ਖੂੰਡੇ ਦੇ ਸਹਾਰੇ। ਬਹਿਣ ਵਾਲਾ ਸੱਚ ਆਖਦਾ, ਹੁੰਦੇ ਮੂਲ ਤੋਂ ਵਿਆਜ ਪਿਆਰੇ। ਬੁੱਢੇ ਹੋਏ ਮਾਪਿਆਂ ਲਈ ਪੁੱਤ ਹੁੰਦੇ ਨੇ ਬੋਹੜ ਦੀਆਂ ਛਾਵਾਂ। ਬੜੇ ਔਖੇ ਪੁੱਤ ਤੋਰਨੇ, ਬੂਹੇ ਭੇੜ ਕੇ ਰੋਂਦੀਆਂ ਮਾਵਾਂ। ਬੜੇ ਔਖੇ ਪੁੱਤ ਤੋਰਨੇ, ਬੂਹੇ ਭੇੜ ਕੇ ਰੋਂਦੀਆਂ ਮਾਵਾਂ। ਬੜੇ ਔਖੇ ਪੁੱਤ ਤੋਰਨੇ। ਜੇ ਸਾਡਾ ਇਹ ਗੀਤ ਵਧੀਆ ਲੱਗਿਆ ਜੀ, ਤਾਂ ਸਾਨੂੰ ਸੋਹਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ।
Thanks for watching.